ਜੈ ਹਿੰਦ ਬਈ ਸਾਰੇ ਕੈਂਡੀਡੇਟਸ ਨੂੰ। ਤਾਂ ਇੱਕ ਵਾਰ ਫੇਰ ਆਏ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਵੀਡੀਓ ਲੈ ਕੇ, ਤੇ ਇਸ ਵੀਡੀਓ ਵਿੱਚ ਦੋਸਤੋ ਗੱਲ ਕਰਾਂਗੇ ਪੰਜਾਬ ਦੇ ਵਿੱਚ ਇੱਕ ਨਵੀਂ ਭਰਤੀ ਬਾਰੇ, ਠੀਕ ਹੈ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਸਾਰੀ ਭਰਤੀਆਂ ਤਾਂ ਠੱਪ ਹੋ ਗਈ ਆ, ਭਰਤੀ ਕਿੱਥੋਂ ਆਈ ਹੈ? ਤਾਂ ਆ ਤਾਂ ਬਈ ਠੇਕੇ ਬੇਸ ਭਰਤੀ ਹੈ, ਠੀਕ ਹੈ। ਤੇ ਕਪੂਰਥਲਾ ਦੇ ਵਿੱਚ ਇਹ ਜਿਹੜੀ ਪੋਸਟਾਂ ਕੱਢੀ ਗਈ ਹੈ, ਇੱਕ ਸਾਲ ਦਾ ਇੱਥੇ ਕੰਟਰੈਕਟ ਰਹਿੰਦਾ ਹੈ। ਤੇ ਜੇ ਤੁਸੀਂ ਫਾਰਮ ਭਰਨਾ ਚਾਹੁੰਦੇ ਹੋ ਤਾਂ ਪੰਦਰਾਂ ਫਰਵਰੀ ਤੋਂ ਪਹਿਲਾਂ ਪਹਿਲਾਂ ਆਪਦੇ ਫਾਰਮ ਤੁਸੀਂ ਭਰ ਦਿਓ, ਕਿਉਂਕਿ ਪੰਦਰਾਂ ਫਰਵਰੀ ਸ਼ਾਮੀ ਪੰਜ ਵਜੇ ਤੱਕ ਦਾ ਤੁਹਾਡੇ ਕੋਲ ਟਾਈਮ ਰਹਿਣ ਵਾਲਾ ਹੈ। ਫਾਰਮ ਤੁਸੀਂ ਆਨਲਾਈਨ ਭਰਨਾ ਹੋਏਗਾ। ਸਾਰੀ ਜਾਣਕਾਰੀ ਇਸ ਵੀਡੀਓ ਵਿੱਚ ਤੁਹਾਨੂੰ ਜਿਹੜਾ ਹੈ ਪ੍ਰੋਵਾਈਡ ਕਰਵਾਵਾਂਗੇ। ਸੋ ਸਭ ਤੋਂ ਪਹਿਲਾਂ ਪੋਸਟਾਂ ਦੀ ਗੱਲ ਕਰੀਏ ਤਾਂ ਇੱਕ ਸੌ ਤੀਹ ਜਿਹੜੀ ਸਫਾਈ ਸੇਵਕਾਂ ਦੀ ਪੋਸਟ ਹੈ, ਪੰਤਾਲੀ ਸੀਵਰਮੈਨਾਂ ਦੀ ਪੋਸਟ ਹੈ। ਤੇ ਫੀਸ ਬਈ ਫੀਸ ਤਾਂ ਇਹਨਾਂ ਨੂੰ ਰੱਖਦੇ ਵੇਲੇ ਮਾੜੀ ਮੋਟੀ ਸ਼ਰਮ ਵੀ ਨਹੀਂ ਆਈ, ਕਿਉਂਕਿ ਫੀਸ ਜਿਹੜੀ ਹੈ ਉਹ ਰੱਖੀ ਗਈ ਜੀ ਆਮ ਵਰਗ, ਸੁਤੰਤਰਤਾ ਸੰਗਰਾਮੀ ਤੇ ਖਿਡਾਰੀਆਂ ਨੂੰ ਪੰਜ ਸੌ ਰੁਪਈਆ, ਠੀਕ ਹੈ। ਤੇ ਬਾਕੀ ਐਸ ਸੀ ਬੀ ਸੀ ਨੂੰ ਹੋਰਾਂ ਨੂੰ ਸੌ ਰੁਪਈਆ, ਤੇ ਸਾਬਕਾ ਫੌਜੀ ਤੇ ਆਸਰਿਤ ਦੋ ਸੌ ਰੁਪਈਆ, ਤੇ ਹੈਂਡੀਕੈਪਟ ਜਵਾਨਾਂ ਨੂੰ ਸੌ ਰੁਪਈਆ ਫੀਸ ਇਹਨਾਂ ਨੇ ਰੱਖੀ ਹੈ। ਬਾਕੀ ਪੰਜਾਬ ਗੌਰਮੈਂਟ ਜਿਹੜੀ ਹੈ ਫੀਸ ਭਰਾਉਣ ਦੇ ਵੇਲੇ ਜਮਾ ਸ਼ਰਮ ਨਹੀਂ ਕਰਦੀ, ਠੀਕ ਹੈ, ਫੁੱਲ ਫੀ ਭਰਵਾਉਂਦੀ ਹੈ, ਭਾਵੇਂ ਕੋਈ ਵੀ ਫੀਲਡ ਦੀ ਕੋਈ ਵੀ ਪੋਸਟਾਂ ਹੋਏ ਕਿਸੇ ਵੀ ਤਰੀਕੇ ਦੀ। ਤਾਂ ਅੱਗੇ ਪੋਸਟਾਂ ਦੀ ਗੱਲ ਕਰੀਏ ਤਾਂ ਪੋਸਟਾਂ ਤੁਸੀਂ ਕੈਟਾਗਰੀ ਦੇ ਹਿਸਾਬ ਨਾਲ ਦੇਖ ਸਕਦੇ ਹੋ। ਜਨਰਲ ਕੈਟਾਗਰੀ ਦੀ ਗੱਲ ਕਰੀਏ, ਟੋਟਲ ਪੰਜਾਹ ਪੋਸਟਾਂ, ਜਿਨ੍ਹਾਂ ਦੇ ਵਿੱਚੋਂ ਚੌਦਾਂ ਪੋਸਟਾਂ ਕੁੜੀਆਂ ਦੀ ਨੇ, ਤੇ ਈ ਡਬਲਿਊ ਐਸ ਦੇ ਵਿੱਚ ਤੇਰਾਂ ਪੋਸਟਾਂ ਨੇ, ਜਿਨ੍ਹਾਂ ਦੇ ਵਿੱਚੋਂ ਚਾਰ ਕੁੜੀਆਂ ਦੀ ਨੇ, ਠੀਕ ਹੈ। ਇਹ ਪੋਸਟਾਂ ਸਾਰੀ ਸਫਾਈ ਸੇਵਕਾਂ ਦੀ ਨੇ, ਠੀਕ ਹੈ। ਤਾਂ ਇਸੇ ਤਰੀਕੇ ਨਾਲ ਤੁਸੀਂ ਸਾਰੀ ਪੋਸਟਾਂ ਦੇਖ ਸਕਦੇ ਹੋ ਆਪੋ ਆਪ ਦੀ ਕੈਟਾਗਰੀ ਦੇ ਹਿਸਾਬ ਦੇ ਨਾਲ। ਤੇ ਓਵਰਆਲ ਆਪਾਂ ਗੱਲ ਕਰੀਏ ਤਾਂ ਇੱਕ ਸੌ ਤੀਹ ਸਫਾਈ ਸੇਵਕਾਂ ਦੀ ਪੋਸਟਾਂ ਹੈ ਤੇ ਪੰਤਾਲੀ ਸੀਵਰ ਮੈਨ ਦੀ ਪੋਸਟਾਂ ਜਿਹੜੀ ਕੱਢੀ ਗਈ ਹੈ। ਇਹ ਕੈਟਾਗਰੀ ਕੋਡ ਹੈ, ਫਾਰਮ ਭਰਨ ਵੇਲੇ ਤੁਹਾਨੂੰ ਕੰਮ ਆਏਗਾ। ਉਸ ਤੋਂ ਇਲਾਵਾ ਜਿਹੜੀ ਹੈ ਗੱਲ ਕਰੀਏ ਤਾਂ ਕੁਆਲੀਫਿਕੇਸ਼ਨ ਦੀ ਗੱਲ ਕਰ ਲੈਂਦੇ ਆਪਾਂ। ਕੁਆਲੀਫਿਕੇਸ਼ਨ ਕੋਈ ਨਹੀਂ ਰੱਖੀ ਗਈ ਜੀ। ਜੇ ਤੁਸੀਂ ਅਨਪੜ੍ਹ ਹੋ ਤਾਂ ਵੀ ਅਪਲਾਈ ਕਰ ਸਕਦੇ ਹੋ, ਮਾੜਾ ਮੋਟਾ ਤੁਹਾਨੂੰ ਪੜ੍ਹਨਾ ਆਉਂਦਾ ਤਾਂ ਵੀ ਅਪਲਾਈ ਕਰ ਸਕਦੇ ਹੋ, ਜੇ ਲਿਖਣਾ ਆਉਂਦਾ ਤਾਂ ਵੀ ਅਪਲਾਈ ਕਰ ਸਕਦੇ ਹੋ। ਬਟ ਸਾਰੀ ਚੀਜ਼ਾਂ ਦੇ ਤੁਹਾਨੂੰ ਨੰਬਰ ਦਿੱਤੇ ਜਾਣਗੇ, ਉਹਨਾਂ ਬਾਰੇ ਵੀ ਆਪਾਂ ਗੱਲ ਕਰਾਂਗੇ, ਠੀਕ ਹੈ। ਤੇ ਤਜਰਬੇ ਵਗੈਰਾ ਦੇ ਨੰਬਰ ਇੱਥੇ ਰੱਖੇ ਗਏ ਹੈ। ਜੇ ਤੁਹਾਨੂੰ ਕੰਮ ਕਰਨ ਦਾ ਤਜਰਬਾ ਹੈ ਪਹਿਲਾਂ ਦਾ ਸੀਵਰਮੈਨ ਦਾ ਜਾਂ ਫਿਰ ਸਫਾਈ ਸੇਵਕ ਦਾ, ਤਾਂ ਉਸ ਤਜਰਬੇ ਤੇ ਤੁਹਾਨੂੰ ਨੰਬਰ ਜਿਹੜੇ ਆ ਉਹ ਦਿੱਤੇ ਜਾਣਗੇ। ਉਮਰ ਹੱਦ ਦੀ ਗੱਲ ਕਰੀਏ, ਜੇ ਤੁਸੀਂ ਪੰਜਾਬ ਦੀ ਜਨਰਲ ਕੈਟਾਗਰੀ ਦੇ ਵਿੱਚੋਂ ਆਉਂਦੇ ਹੋ, ਯਾਨੀ ਕਿ ਆਮ ਵਰਗ ਤੋਂ ਆਉਂਦੇ ਹੋ, ਤਾਂ ਅਠਾਰਾਂ ਤੋਂ ਸੈਂਤੀ ਸਾਲ ਏਜ ਰੱਖੀ ਗਈ ਹੈ। ਜੇ ਪੰਜਾਬ ਦੇ ਤੁਸੀਂ ਰਾਖਵੀਂ ਕੈਟਾਗਰੀ ਦੇ ਵਿੱਚੋਂ ਆਉਂਦੇ ਹੋ, ਅਨੁਸੂਚਿਤ ਜਾਤੀ ਜਨਜਾਤੀ ਦੇ ਵਿੱਚੋਂ, ਓ ਬੀ ਸੀ ਦੇ ਵਿੱਚੋਂ, ਤਾਂ ਬਿਆਲੀ ਸਾਲ ਤੱਕ ਤੁਸੀਂ ਆਪਦਾ ਫਾਰਮ ਜਿਹੜਾ ਉਹ ਭਰ ਸਕਦੇ ਹੋ। ਤੇ ਇਹ ਸਾਰੀ ਇਨਫੋਰਮੇਸ਼ਨ ਹੈ ਜੀ ਉਮਰ ਬਾਰੇ। ਬਾਕੀ ਜੇ ਤੁਸੀਂ ਇਹ ਫਾਰਮ ਭਰਨਾ ਚਾਹੁੰਦੇ ਹੋ ਤਾਂ ਸਾਡਾ ਜਿਹੜਾ WhatsApp number ਹੈ, ਇਸ ਦੇ ਉੱਤੇ ਤੁਸੀਂ ਜਾਣਕਾਰੀ ਲੈ ਸਕਦੇ ਹੋ, ਪੂਰੀ ਜਾਣਕਾਰੀ ਤੁਹਾਨੂੰ ਪ੍ਰਦਾਨ ਕਰ ਦਿੱਤੀ ਜਾਵੇਗੀ। ਉੱਥੋਂ ਤੁਸੀਂ ਆਪਦਾ ਫਾਰਮ ਜਿਹੜਾ ਵਧੀਆ ਤਰੀਕੇ ਨਾਲ ਭਰ ਸਕਦੇ ਹੋ। ਹੁਣ ਦੇਖ ਲੈਂਦੇ ਹਾਂ ਜੀ ਇਸ ਭਰਤੀ ਦੇ ਵਿੱਚ ਤੁਹਾਡੀ ਚੋਣ ਕਿਵੇਂ ਹੋਏਗੀ। ਤਾਂ ਚੋਣ ਵਾਸਤੇ ਤੁਹਾਡੀ ਮੈਰਿਟ ਬਣਾਈ ਜਾਵੇਗੀ। ਪੱਚੀ ਨੰਬਰ ਜਿਹੜੇ ਆ ਉਹ ਮੈਰਿਟ ਦੇ ਟੋਟਲ ਰੱਖੇ ਗਏ ਹੈ। ਇਸ ਦੇ ਵਿੱਚੋਂ ਦਸ ਨੰਬਰ ਤਾਂ ਤੁਹਾਡੀ ਕੁਆਲੀਫਿਕੇਸ਼ਨ ਦੇ ਯਾਨੀ ਕਿ ਯੋਗਤਾ ਦੇ ਰੱਖੇ ਗਏ ਹੈ। ਜੇ ਤੁਹਾਨੂੰ ਪੜ੍ਹਨਾ ਆਉਂਦਾ ਹੈ ਠੀਕ ਹੈ, ਤਾਂ ਤੁਹਾਨੂੰ ਜਿਹੜੇ ਹੈ ਪੰਜ ਨੰਬਰ ਦਿੱਤੇ ਜਾਣਗੇ। ਜੇ ਤੁਹਾਨੂੰ ਲਿਖਣਾ ਵੀ ਆਉਂਦਾ ਹੈ ਤਾਂ ਫਿਰ ਪੰਜ ਨੰਬਰ ਹੋਰ ਮਿਲ ਜਾਣਗੇ, ਯਾਨੀ ਕਿ ਪੜ੍ਹਨ ਤੇ ਲਿਖਣ ਦੇ ਤੁਹਾਨੂੰ ਦਸ ਨੰਬਰ ਮਿਲ ਜਾਣਗੇ, ਠੀਕ ਹੈ। ਉਸ ਤੋਂ ਅੱਗੇ ਤਜਰਬੇ ਦੇ ਵੀ ਦਸ ਨੰਬਰ ਰੱਖੇ ਗਏ ਹੈ। ਜੇ ਤੁਹਾਨੂੰ ਦੋ ਸਾਲ ਦਾ ਤਜਰਬਾ ਹੈ, ਤਿੰਨ ਸਾਲ ਦਾ ਤਜਰਬਾ ਤਾਂ ਦੋ ਨੰਬਰ ਦਿੱਤੇ ਜਾਣਗੇ ਜੀ, ਚਾਰ ਸਾਲ ਦਾ ਤਜਰਬਾ ਹੈ ਤਾਂ ਚਾਰ ਨੰਬਰ ਦਿੱਤੇ ਜਾਣਗੇ, ਪੰਜ ਸਾਲ ਦਾ ਤਜਰਬਾ ਹੈ ਤਾਂ ਛੇ ਨੰਬਰ ਦਿੱਤੇ ਜਾਣਗੇ ਤੇ ਮੈਕਸੀਮਮ ਜੇ ਤੁਹਾਡੇ ਕੋਲ ਸੱਤ ਸਾਲ ਦਾ ਕੰਮ ਕਰਨ ਦਾ ਤਜਰਬਾ ਹੈ ਤਾਂ ਤੁਹਾਨੂੰ ਦਸ ਨੰਬਰ ਦੇ ਦਿੱਤੇ ਜਾਣਗੇ, ਯਾਨੀ ਕਿ ਮੈਰਿਟ ਦੇ ਵਿੱਚ ਦਸ ਨੰਬਰ ਇਹ ਹੋ ਗਏ। ਇਸ ਤੋਂ ਅੱਗੇ ਪੰਜ ਨੰਬਰ ਜਿਹੜੇ ਆ ਉਹ ਸਿਰਫ ਕਪੂਰਥਲੇ ਵਾਲੇ ਜਿਹੜੇ ਫਾਰਮ ਭਰਨ ਵਾਲੇ ਬਿਨੈਕਾਰ ਹੋਣਗੇ ਉਹਨਾਂ ਨੂੰ ਹੀ ਦਿੱਤੇ ਜਾਣਗੇ, ਠੀਕ ਹੈ, ਤੇ ਉਹਨਾਂ ਨੂੰ ਹੀ ਮਿਲਣਗੇ। ਜੇ ਕਪੂਰਥਲੇ ਤੋਂ ਬਾਹਰ ਦਾ ਕੋਈ ਕੈਂਡੀਡੇਟ ਇੱਥੇ ਫਾਰਮ ਭਰੇਗਾ ਤਾਂ ਉਹਨੂੰ ਇਹ ਪੰਜ ਨੰਬਰ ਜਿਹੜੇ ਉਹ ਨਹੀਂ ਦਿੱਤੇ ਜਾਣਗੇ, ਇਹ ਰੈਜ਼ੀਡੈਂਸ ਵਾਲੇ ਪੰਜ ਨੰਬਰ ਹੈ। ਸੋ ਇਸ ਹਿਸਾਬ ਦੇ ਨਾਲ ਤੁਹਾਡੀ ਮੈਰਿਟ ਬਣੇਗੀ। ਤੇ ਉਸ ਤੋਂ ਅੱਗੇ ਫਾਰਮ ਭਰਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਇਹ ਹੈ ਜੀ ਇਹਨਾਂ ਦੀ ਓਫੀਸ਼ੀਅਲ ਸਾਈਟ, ਠੀਕ ਹੈ। ਇੱਥੇ ਜਾ ਕੇ ਤੁਸੀਂ ਆਨਲਾਈਨ ਹੀ ਫਾਰਮ ਭਰਨਾ ਹੈ, ਠੀਕ ਹੈ। ਆਫਲਾਈਨ ਫਾਰਮ ਅਗਰ ਤੁਸੀਂ ਭੇਜਦੇ ਹੋ ਤਾਂ ਉਹ ਵੈਲਿਡ ਨਹੀਂ ਹੋਏਗਾ। ਸਾਈਟ ਤੇ ਜਾ ਕੇ ਆਰਾਮ ਨਾਲ ਤੁਸੀਂ ਆਪਦਾ ਆਨਲਾਈਨ ਫਾਰਮ ਜਿਹੜਾ ਭਰ ਸਕਦੇ ਹੋ। ਤੇ ਤੁਹਾਡੇ ਆਸੇ-ਪਾਸੇ, ਤੁਹਾਡੇ ਆਲੇ ਦੁਆਲੇ ਤੁਹਾਨੂੰ ਲੱਗਦਾ ਵੀ ਕਿਸੇ ਕੋਲ ਐਕਸਪੀਰੀਅੰਸ ਹੈ ਤਾਂ ਤੁਸੀਂ ਉਹਨਾਂ ਦੀ ਬਾਈ ਜ਼ਰੂਰ ਹੈਲਪ ਕਰ ਦਿਓ, ਠੀਕ ਹੈ। ਹੋ ਸਕਦਾ ਹੈ ਉਹਨਾਂ ਨੂੰ ਇੱਥੇ ਜਿਹੜੀ ਹੈ ਜੋਬ ਮਿਲ ਜੇ। ਸੋ ਇਸ ਭਰਤੀ ਬਾਰੇ ਜਾਣਕਾਰੀ ਸੀ, ਬਾਕੀ ਨੋਟੀਫਿਕੇਸ਼ਨ ਆਪਣੇ ਟੈਲੀਗ੍ਰਾਮ ਗਰੁੱਪ ਤੇ ਤੁਹਾਨੂੰ ਮਿਲ ਜੇਗਾ ਤੇ ਸਾਈਟ ਤੋਂ ਵੀ ਤੁਸੀਂ ਡਾਊਨਲੋਡ ਕਰ ਸਕਦੇ ਹੋ। ਤੇ ਤੁਹਾਡਾ ਕੋਈ ਸਵਾਲ ਹੋਏ, ਜਵਾਬ ਕੋਈ ਪੁੱਛਣਾ ਚਾਹੁੰਦੇ ਹੋ, ਪੁੱਛ ਲਿਓ। ਤੇ ਜੇ ਤੁਹਾਨੂੰ ਇਸ ਭਰਤੀ ਬਾਰੇ ਅਪਲਾਈ ਕਰਨਾ, ਕੋਈ ਗੱਲ ਨਹੀਂ ਸਮਝ ਆ ਰਹੀ ਤਾਂ ਆਪਣੇ WhatsApp ਤੇ ਤੁਸੀਂ ਹੈਲਪ ਜਿਹੜੀ ਹੈ ਲੈ ਸਕਦੇ ਹੋ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਉਦੋਂ ਤੱਕ ਦੇ ਲਈ ਰੱਬ ਰਾਖਾ।